ਸਤਿ ਸ੍ਰੀ ਅਕਾਲ ਜੀ, ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਆਪਾਂ ਇੱਥੇ ਇੱਕ ਗਲਾਸ ਚੌਲਾਂ ਦਾ ਲਿਆ ਏ। ਆਪਾਂ ਹੁਣ ਇਸ ਨੂੰ ਚੰਗੀ ਤਰ੍ਹਾਂ ਨਾਲ ਧੋ ਲਾਂਗੇ।
ਤੇਲ ਸਾਡਾ ਗਰਮ ਹੋ ਗਿਆ ਹੈ। ਇਸ ਵਿੱਚ ਦੋ ਤੇਜ਼ ਪੱਤੇ ਪਾਵਾਂਗੇ, ਤਿੰਨ ਚਾਰ ਕਾਲੀਆਂ ਮਿਰਚਾਂ ਪਾਵਾਂਗੇ, ਦੋ ਲੌਂਗ ਪਾਵਾਂਗੇ ਤੇ ਇੱਕ ਚਮਚ ਆਪਾਂ ਇੱਥੇ ਜੀਰੇ ਦਾ ਲਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਨਾਲ ਤੜਕਣ ਦੇਵਾਂਗੇ। ਜੀਰਾ ਸਾਡਾ ਚੰਗੀ ਤਰ੍ਹਾਂ ਨਾਲ ਤੜਕ ਗਿਆ ਏ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਪਕਾਵਾਂਗੇ। ਪਿਆਜ਼ ਸਾਡੇ ਬਰਾਊਨ ਹੋ ਗਏ ਨੇ। ਹੁਣ ਆਪਾਂ ਇੱਕ ਟਮਾਟਰ ਪਾ ਦਾਂਗੇ ਵਿੱਚ। ਟਮਾਟਰ ਨੂੰ ਵੀ ਚੰਗੀ ਤਰ੍ਹਾਂ ਨਾਲ ਮੈਸ਼ ਕਰ ਲਾਂਗੇ। ਇੱਕ ਚਮਚ ਆਪਾਂ ਇਹਦੇ ਵਿੱਚ ਨਮਕ ਦਾ ਪਾਵਾਂਗੇ। ਨਮਕ ਪਾਉਣ ਨਾਲ ਟਮਾਟਰ ਆ ਜਲਦੀ ਮੈਸ਼ ਹੋ ਜਾਂਦਾ ਏ। ਤੁਸੀਂ ਸਵਾ ਨਮਕ ਆਪਣੇ ਸਵਾਦ ਅਨੁਸਾਰ ਲੈਣਾ ਏ। ਮੈਂ ਇੱਥੇ ਇੱਕ ਚਮਚ ਲਿਆ ਏ। ਟਮਾਟਰ ਸਾਡਾ ਚੰਗੀ ਤਰ੍ਹਾਂ ਨਾਲ ਮੈਸ਼ ਹੋ ਗਿਆ ਏ। ਹੁਣ ਆਪਾਂ ਇਹਦੇ ਵਿੱਚ ਧੋਤੇ ਹੋਏ ਚੌਲ ਪਾ ਦਾਂਗੇ। ਚੌਲਾਂ ਨੂੰ ਆਪਾਂ ਪਿਆਜ਼ਾਂ ਦੇ ਨਾਲ ਦੋ ਤਿੰਨ ਸੈਕਿੰਡ ਲਈ ਭੁੰਨ ਲੈਣਾ ਏ। ਭੁੱਜੇ ਹੋਏ ਚੌਲਾਂ ਦਾ ਜਿਹੜਾ ਸਵਾਦ ਏ, ਬਹੁਤ ਵਧੀਆ ਬਣ ਕੇ ਆਉਂਦਾ ਏ। ਆਪਾਂ ਚੌਲਾਂ ਨੂੰ ਹੁਣ ਚੰਗੀ ਤਰ੍ਹਾਂ ਨਾਲ ਭੁੰਨ ਲਿਆ ਏ। ਹੁਣ ਆਪਾਂ ਇਹਦੇ ਵਿੱਚ ਦੋ ਗਲਾਸ ਪਾਣੀ ਦੇ ਪਾਵਾਂਗੇ। ਜਿਸ ਗਲਾਸ ਨਾਲ ਆਪਾਂ ਚੌਲ ਲਏ ਸੀ, ਉਸੇ ਗਲਾਸ ਨਾਲ ਆਪਾਂ ਪਾਣੀ ਲੈ ਰਹੇ ਹਾਂ। ਦੋ ਤਿੰਨ ਚਮਚ ਮੈਂ ਪਾਣੀ ਦੇ ਉੱਪਰ ਲਏ ਨੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਦੋ ਤਿੰਨ ਉਬਾਲ ਆਉਣ ਤੱਕ ਆਪਾਂ ਪਕਾਵਾਂਗੇ। ਚੌਲ ਮੈਂ ਅੱਜ ਕੜਾਹੀ ਵਿੱਚ ਬਣਾ ਰਹੀ ਹਾਂ। ਕੜਾਹੀ ਵਿੱਚ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਚੌਲਾਂ ਨੂੰ ਉਬਾਲ ਆ ਗਿਆ ਏ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਢੱਕ ਕੇ ਪਕਾਵਾਂਗੇ। ਦੇਖੋ, ਚੌਲ ਸਾਡੇ ਬਣ ਕੇ ਤਿਆਰ ਨੇ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ, ਪੰਜ ਮਿੰਟ ਲਈ ਢੱਕ ਕੇ ਰੱਖਾਂਗੇ। ਤੇ ਚੌਲ ਸਾਡੇ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਨੇ। ਆਪਾਂ ਹੁਣ ਇਹਨੂੰ ਇੱਕ ਪਲੇਟ ਵਿੱਚ ਸਰਵ ਕਰ ਲਾਂਗੇ। ਚੌਲ ਸਾਡੇ ਬਹੁਤ ਸੋਹਣੇ ਬਣ ਕੇ ਤਿਆਰ ਹੋਏ ਨੇ। ਕੱਲਾ ਕੱਲਾ ਚੌਲ ਬਣਿਆ ਏ। ਚੌਲਾਂ ਨੂੰ ਆਪਾਂ ਇੱਕ ਪਲੇਟ ਵਿੱਚ ਸਰਵ ਕਰ ਲੈਂਦੇ ਹਾਂ। ਤੁਹਾਨੂੰ ਇਹ ਮੇਰੀ ਚੌਲਾਂ ਦੀ ਰੈਸਪੀ ਕਿਸ ਤਰ੍ਹਾਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਕਮੈਂਟਾਂ ਵਿੱਚ ਦੱਸਿਓ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ। Bye bye.